ਯੂਟਿਊਬ ਚੈਨਲ ਦੇ ਵਿੱਚ। ਦੋਸਤੋ, ਅੱਜ ਲਾਈਵ ਹੋਏ ਆ, ਤੁਹਾਨੂੰ ਲਾਈਵ ਕਣਕਾਂ ਦਿਖਾਵਾਂਗੇ ਤੇ ਕੁਝ ਵੈਰਾਈਟੀਆਂ ਸਾਂਝੀਆਂ ਕਰਾਂਗੇ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਲੱਗੀਆਂ ਨੇ। ਤੁਸੀਂ ਵੇਖ ਸਕਦੇ ਹੋ ਕਣਕਾਂ ਦੇ ਖੇਤ ਤੇ ਸ਼ਾਮ ਦੇ 5 ਵੱਜ ਚੁੱਕੇ ਨੇ ਤੇ ਸੂਰਜ ਬੱਦਲਵਾੜੀ ਥੋੜ੍ਹੀ ਜਿਹੀ ਜਾਪਦੀ ਹੈ ਤੇ ਦਿਨ ਥੋੜ੍ਹੇ ਜਿਹੇ ਵੱਡੇ ਹੋ ਗਏ ਨੇ। ਹੁਣ ਠੰਡ ਜਾਣ ਦੀ ਤਿਆਰੀ 'ਚ, ਮਾਤੜ 1-2 ਮਹੀਨੇ ਦੀ ਠੰਡ ਰਹਿ ਗਈ ਸਾਰੀ ਜੀ, ਕਿ ਥੋੜ੍ਹੀ ਰਹਿ ਗਈ ਹੈ। ਤਾਪਮਾਨ ਦੇ ਵਿੱਚ ਕਾਫੀ ਤਬਦੀਲੀ ਹੋਈ ਹੈ ਤੇ ਮੀਂਹ ਦੀ ਤਿਆਰੀ 'ਚ, ਕਿਉਂਕਿ ਬੱਦਲ ਰੋਜ਼ ਹੋ ਜਾਂਦਾ, ਕਿਤੇ ਆ ਜਾਂਦਾ, ਕਿਤੇ ਚਲ ਜਾਂਦਾ, ਤੁਸੀਂ ਵੇਖ ਸਕਦੇ ਹੋ। ਤੇ ਦਿਨ ਵੱਡੇ ਹੋ ਗਏ ਨੇ, ਸ਼ਾਮ ਦੇ 5:15 ਹੋਏ ਨੇ ਤੇ ਲਾਈਵ ਹੋਏ ਆ ਤੇ ਤੁਹਾਨੂੰ ਕਣਕਾਂ ਵਿਖਾਵਾਂਗੇ। ਪਹਿਲਾਂ ਕਣਕ ਵਿਖਾਉਂਦੇ ਹਾਂ ਜੀ 826 ਵੈਰਾਈਟੀ, ਜਿਹੜੀ ਕਿ ਆਪਾਂ ਬੀਜੀ, ਤੁਸੀਂ ਵੇਖ ਸਕਦੇ ਹੋ, ਇਹ 826 ਵੈਰਾਈਟੀ ਹੈ। ਤੇ ਇੱਧਰ ਹੈਗੀ ਜੀ 327 ਵੈਰਾਈਟੀ, ਤੁਸੀਂ ਵੇਖ ਸਕਦੇ ਹੋ। ਤੇ ਇੱਕ ਹੋਰ ਵੈਰਾਈਟੀ ਹੈ ਜੀ ਸਾਡੇ ਨਾਲ ਦੇ ਖੇਤ ਵਿੱਚ ਕਿਸਾਨ ਭਰਾ ਨੇ ਬੀਜੀ ਹੈ, ਇਹ ਹੈਗੀ ਜੀ 677 ਵੈਰਾਈਟੀ। ਜੇ ਇਹਦੀ 677 ਵੈਰਾਈਟੀ ਦੀ ਗੱਲ ਕਰੀਏ ਤਾਂ ਇਹ ਤਾਂ ਪਿਛਲੇ ਸਾਲ ਵੀ ਬੀਜੀ ਸੀ ਇਸੇ ਕਿਸਾਨ ਭਰਾ ਨੇ ਤੇ ਇਸੇ ਖੇਤ ਦੇ ਵਿੱਚ ਬੀਜੀ ਸੀ। ਤੇ ਅੱਜ ਇਹ ਲਗਭਗ ਇਹ ਤਿੰਨੇ ਵੈਰਾਈਟੀਆਂ 92 93 ਦਿਨ ਦੀਆਂ ਹੋ ਚੁੱਕੀਆਂ ਨੇ। ਇੱਕ, ਦੋ, ਤਿੰਨ, ਲਗਭਗ ਤਿੰਨਾਂ ਚੌਂ ਦਿਨਾਂ ਦੇ ਰਕਬੇ ਨਾਲ ਬੀਜੀਆਂ ਸੀ। ਕੋਈ ਪਹਿਲਾਂ ਬੀਜੀ ਸੀ, ਕੋਈ ਬਾਅਦ ਵਿੱਚ ਬੀਜੀ ਸੀ। ਤੇ ਜਿਹੜੀ 677 ਵੈਰਾਈਟੀ ਹੈ, ਇਹ ਹੈਪੀ ਸੀਡਰ ਨਾਲ ਬਿਜਾਈ ਕੀਤੀ, ਇਹ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ। ਤੇ ਜਿਹੜੀ 327 ਤੇ 826 ਵੈਰਾਈਟੀ ਹੈ, ਆਹ ਵਾਲੀ, ਇਹ ਸਾਰੀਆਂ ਹੈਪੀ ਸੀਡਰ ਨਾਲ ਬਿਜਾਈ ਕੀਤੀਆਂ ਵਾ। ਪਹਿਲਾਂ ਵੀ ਵੀਡੀਓ ਸਾਂਝੀਆਂ ਕੀਤੀਆਂ ਕਰਦਾ ਰਿਹਾ ਵਾਂ, ਜਦੋਂ ਮਤਲਬ ਬਿਜਾਈ ਕਰਦਿਆਂ, ਖਾਦ ਤੱਕ ਪਾਉਣ ਤੱਕ ਸਾਰੀ ਡਿਟੇਲ ਇਹਦੀ ਕਰਦਿਆਂ ਤੇ ਵੀਡੀਓ ਸਾਂਝੀਆਂ ਕੀਤੀਆਂ ਨੇ। ਤੇ ਜਿਹੜੀ 677 ਵੈਰਾਈਟੀ ਹੈ, ਇਹ ਕੱਲੀ ਸੁਪਰ ਸੀਡਰ ਦੇ ਨਾਲ ਬਿਜਾਈ ਕੀਤੀ ਸੀ। ਤੇ ਪਿਛਲੇ ਸਾਲ ਵੀ ਇਸੇ ਖੇਤ ਸਾਡੇ ਕਿਸਾਨ ਭਰਾ ਨੇ ਬੀਜੀ ਸੀ ਤੇ ਝਾੜ ਇਹਦਾ ਰਿਹਾ ਸੀ 25 ਕੁਇੰਟਲ। ਤੇ ਖਾਸ ਗੱਲ ਇਹ ਕਿ ਕਣਕ ਡਿੱਗ ਵੀ ਪਈ ਸੀ ਤੇ ਫਿਰ ਵੀ 25 ਕੁਇੰਟਲ ਤੱਕ ਇਹਨੇ ਝਾੜ ਦਿੱਤਾ ਸੀ। ਤੇ ਦਾਣੇ ਇਹਦੇ ਬਹੁਤ ਮੋਟੇ ਹੁੰਦੇ ਨੇ। ਤਾਂ ਤੁਸੀਂ ਖੇਤ ਵੇਖ ਸਕਦੇ ਹੋ 677 ਵੈਰਾਈਟੀ ਦਾ ਕਿ ਪੂਰਾ ਖੇਤ ਭਰ ਗਿਆ ਵਾ। ਤੇ ਹੁਣ ਇਹਨੂੰ ਤੀਜਾ ਪਾਣੀ ਲਾਵਾਂਗੇ, ਕਿਉਂਕਿ ਤੀਜਾ ਪਾਣੀ ਮੌਸਮ ਦੇ ਹਿਸਾਬ ਦੇ ਨਾਲ ਲੱਗਾ ਵਾ ਤੇ ਸਾਰੀਆਂ ਨੂੰ ਤੀਜਾ ਪਾਣੀ ਲਾ ਸਕਦੇ, ਕਿਉਂਕਿ ਹੁਣ ਵੇਖ ਸਕਦੇ ਕਿ ਤੇ ਇਹ ਲਾਵਾਂਗੇ। ਤੇ ਜੇ ਇਹਨਾਂ ਦੀ ਗੱਲ ਕਰੀਏ ਕਿ ਗੋਭ ਭਰ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ ਕਿ ਸਿੱਟਾ ਬਸ ਨਿਕਲਣ ਦੀ ਤਿਆਰੀ ਦੇ ਵਿੱਚ ਆ। ਇਹ ਹੈਗੀ ਹੈ ਜੀ 826 ਵੈਰਾਈਟੀ, ਬਸ ਥੋੜ੍ਹੇ ਕੁ ਦਿਨਾਂ ਤੱਕ ਇਹਦਾ ਸਿੱਟਾ ਨਿਕਲਣਾ ਬਾਹਰ ਸਟਾਰਟ ਹੋ ਜਾਏਗਾ। ਤੇ ਇੱਧਰ ਹੈਗੀ ਜੀ 327 ਵੈਰਾਈਟੀ, ਤੇ ਇਹਦਾ ਵੀ ਸਿੱਟਾ ਤੁਸੀਂ ਵੇਖ ਸਕਦੇ ਹੋ ਕਿ ਬਾਹਰ ਨਿਕਲਣਾ ਸਟਾਰਟ ਹੋ ਜਾਏਗਾ, ਵੀ ਗੋਭ ਭਰ ਚੁੱਕੀ ਹੈ। ਤੇ ਆਹ ਵੀ ਹੈਗੀ ਜੀ 826 ਵੈਰਾਈਟੀ, ਇਹਨੂੰ ਪਾਣੀ ਮਤਲਬ ਅੱਜ ਆ ਗਿਆ ਵਾ। ਵੇਖ ਸਕਦੇ ਹੋ ਕਿ ਤੀਜਾ ਪਾਣੀ ਇਹਨੂੰ ਲਾ ਤਾ ਵਾ। ਤੇ ਇਹਦੀ ਕਣਕ ਦੀ ਗਰੋਥ ਵੇਖ ਸਕਦੇ ਹੋ 826 ਦੀ।
ਤੇ ਇੱਥੋਂ ਵੀ ਮੈਂ ਪਹਿਲਾਂ ਵੀਡੀਓ ਸਾਂਝੀ ਕਰਦਾ ਰਿਹਾ ਵਾਂ, ਤਾਂ ਤੁਸੀਂ ਵੇਖ ਸਕਦੇ ਹੋ। ਉਹ ਮੋਟਰ ਵਾ, ਇੱਥੋਂ ਵੀ ਪਹਿਲਾਂ ਮੈਂ ਵੀਡੀਓ ਸਾਂਝੀ ਬਣਾ ਕੇ ਕੀਤੀਆਂ ਨੇ ਬੀਜਣ ਤੋਂ ਬਿਜਾਈ ਤੱਕ। ਤੇ ਹੁਣ ਇਹ ਕਣਕਾਂ ਲਗਭਗ 3 ਕੁ ਮਹੀਨੇ ਦੀਆਂ ਹੋ ਚੁੱਕੀਆਂ ਨੇ, 92 ਤੋਂ ਲੈ ਕੇ 95 ਦਿਨ ਤੱਕ ਵਿੱਚ ਇਹਨਾਂ ਦੀ ਲਾਈਫ ਹੋ ਚੁੱਕੀ ਹੈ। ਬਸ ਸਿੱਟੇ ਬਾਹਰ ਨਿਕਲਣ ਦੀ ਤਿਆਰੀ ਦੇ ਵਿੱਚ ਵਾ। ਤੇ ਤੀਜਾ ਪਾਣੀ ਇਸ ਵਕਤ ਇਹਨੂੰ ਲਾ ਚੁੱਕੇ ਆ। ਹੋਰ ਖਾਦਾਂ ਖੂਦਾਂ ਸਭ ਕੁਝ ਹੋ ਚੁੱਕਿਆ ਵਾ। ਤੇ ਜੇ ਸਪਰੇਆਂ ਦੀ ਗੱਲ ਕਰੀਏ ਤਾਂ ਬਾਅਦ 'ਚ ਜੇ ਕੋਈ ਮੌਸਮ ਵਿੱਚ ਤਬਦੀਲੀ ਆਏਗੀ ਤੇ ਜਾਂ ਕੋਈ ਬਿਮਾਰੀ ਪਏਗੀ ਫਿਰ, ਜਾਂ ਫੰਗੀਸਾਈਡ ਕੋਈ ਮਤਲਬ ਹਮਲਾ ਕੋਈ ਹੋਏਗਾ, ਫਿਰ ਸਪਰੇਅ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਤੇ ਹੋਰ ਇਹ 'ਤੇ ਜੇ ਗੱਲ ਕਰੀਏ ਤਾਂ 327 ਕਣਕ ਤੇ ਥੋੜ੍ਹੀ NPK ਇੱਕ ਸਪਰੇਅ ਕਰ ਚੁੱਕੇ ਹਾਂ। ਮੈਂ ਉਦੋਂ ਵੀਡੀਓ ਸਾਂਝੀ ਕੀਤੀ ਸੀ ਜਦੋਂ ਸਪਰੇਅ ਕੀਤੀ ਸੀ। ਤਾਂ ਇਹਦੇ ਉੱਤੇ ਵੀ ਸਪਰੇਵਾਂ ਕੀਤੀਆਂ ਨੇ। ਇਹ ਸਾਡੇ ਨਾਲ ਦੇ ਕਿਸਾਨ ਭਰਾ ਦਾ ਖੇਤ ਵਾ, ਤਾਂ ਤੁਸੀਂ ਗਰੋਥ ਵੇਖ ਸਕਦੇ ਹੋ, ਕਿਉਂਕਿ 826 ਵੈਰਾਈਟੀ ਹੈ ਜੀ, ਬਹੁਤ ਸੋਹਣੀ ਗਰੋਥ ਹੈ ਇਹਦੀ। ਤੇ ਵੇਖ ਸਕਦੇ ਹੋ, ਸ਼ਾਮ ਦੇ 5:15 ਹੋਏ ਨੇ। ਤੇ ਮੌਸਮ ਦੀ ਗੱਲ ਕਰੀਏ, ਤੁਸੀਂ ਵੇਖ ਸਕਦੇ ਹੋ ਕਿ ਬੱਦਲਵਾੜੀ ਹੋਈ ਹੈ, ਤਾਂ ਕਿਤੇ ਬੱਦਲ ਹਟ ਜਾਂਦਾ ਤੇ ਚਲ ਜਾਂਦਾ ਵਾ। ਸੋ ਲਾਈਵ ਹੋਏ ਆ, ਤੁਹਾਨੂੰ ਲਾਈਵ ਕਣਕਾਂ ਦਿਖਾਉਣ ਡੇ ਆ ਜੀ। ਇਹ ਹੈਗੀ ਹੈ ਜੀ 826 ਵੈਰਾਈਟੀ ਤੇ ਉੱਪਰਲਾ ਖੇਤ ਹੈਗਾ ਜੀ 677 ਵੈਰਾਈਟੀ ਤੇ ਆਹ ਹੈਗਾ ਜੀ 327 ਵੈਰਾਈਟੀ। ਤਿੰਨ ਵੈਰਾਈਟੀਆਂ ਇੱਥੇ ਖੇਤ ਦੀਆਂ ਨੇ। ਤੇ ਆਪਾਂ ਜਿਹੜੇ ਆਪਣੇ ਖੇਤਾਂ 'ਚ ਬੀਜੀਆਂ ਜੀ 826 ਵੈਰਾਈਟੀ ਤੇ 327 ਵੈਰਾਈਟੀ ਤੇ 187 ਵੈਰਾਈਟੀ। ਤੇ ਜਿਹੜੀ 677 ਵੈਰਾਈਟੀ ਹੈ, ਇਹ ਸਾਡੇ ਨਾਲ ਦੇ ਖੇਤ ਵਿੱਚ ਕਿਸਾਨ ਭਰਾ ਨੇ ਬੀਜੀ ਹੈ ਜੀ, ਤਾਂ ਤੁਸੀਂ ਵੇਖ ਸਕਦੇ ਹੋ। ਤੇ ਇੱਕੋ ਜਿਹੀਆਂ ਜਾਪਦੀਆਂ ਨੇ। ਇਹ ਥੋੜ੍ਹਾ ਜਿਹਾ ਖੇਤ ਜ਼ਿਆਦਾ ਭਾਰਾ ਜਾਪਦਾ ਵਾ, ਗਰੋਥ ਵੱਧ ਜਾਪਦੀ ਹੈ ਜੀ। ਸੋ ਤੁਸੀਂ ਵੇਖ ਸਕਦੇ ਹੋ 677 ਵੈਰਾਈਟੀ ਦੀ। ਤੇ ਇਹ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ ਤੇ ਬਾਕੀ ਸਾਰੀਆਂ ਹੈਪੀ ਸੀਡਰ ਨਾਲ ਬਿਜਾਈ ਕੀਤੀਆਂ ਸੀ। ਤਾਂ ਤੁਸੀਂ ਕਣਕਾਂ ਦੀ ਗਰੋਥ ਵੇਖ ਸਕਦੇ ਹੋ ਪੂਰੀ। ਤੇ ਤੁਹਾਨੂੰ ਮੈਂ ਹੋਰ ਫਿਰ ਅੱਗੇ ਜਾ ਕੇ ਕਣਕ ਦਿਖਾ ਦਿੰਦਾ ਜੀ। ਇੱਕ 272 ਵੈਰਾਈਟੀ ਹੈ ਜਿਹੜੀ ਕਿ ਬਹੁਤ ਸੋਹਣੀ ਗਰੋਥ ਉਹਨੇ ਵੀ ਕੀਤੀ ਹੈ। ਤੇ ਇਹ ਵਾਹ ਕੇ ਉਹ 272 ਵਾਲੀ ਵੈਰਾਈਟੀ ਬੀਜੀ ਸੀ, ਤਾਂ ਤੁਸੀਂ ਵੇਖ ਸਕਦੇ ਹੋ। ਇੱਧਰ ਹੈਗੀ ਜੀ 327 ਵੈਰਾਈਟੀ ਤੇ ਇੱਧਰ ਹੈਗੀ ਜੀ 826 ਵੈਰਾਈਟੀ। ਤੇ ਆਹ ਖਾਲਾ ਤੇ ਖਾਲ ਦੇ ਵਿੱਚ ਵੀ ਕਣਕ ਸੁੱਟੀ ਹੈ ਤੇ ਬਹੁਤ ਸੋਹਣੀ ਖਾਲ ਦੇ ਵਿੱਚ ਵੀ ਹੋ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ। ਲਾਈਵ ਹੋਏ ਆ ਜੀ। Life farming channel ਦੇ ਵਿੱਚ ਆਪਦਾ ਸਵਾਗਤ ਹੈ ਤੁਹਾਡਾ ਜੀ। ਤੇ ਇਹ ਵੇਖ ਸਕਦੇ ਹੋ।
ਆਹ ਚੈੱਕ ਕਰੋ ਜੀ, 272 ਵੈਰਾਈਟੀ। ਇਹ ਵਾਹ ਕੇ ਕਣਕ ਬੀਜੀ ਸੀ, ਤਾਂ ਤੁਸੀਂ ਇਹ ਕਣਕ ਦੀ ਗਰੋਥ ਵੇਖ ਸਕਦੇ ਹੋ। ਤੇ ਇਹ ਵੀ ਲਗਭਗ ਸਿੱਟੇ ਇਹਦੇ ਬਾਹਰ ਨਿਕਲਣ ਦੀ ਤਿਆਰੀ ਦੇ ਵਿੱਚ ਵਾ। ਤੇ ਲਗਭਗ ਇੱਕੋ ਟਾਈਮ ਦੇ ਰਕਬੇ ਨਾਲ, ਦੋ ਤਿੰਨ ਦਿਨਾਂ ਦੇ ਰਕਬੇ ਨਾਲ ਇਹ ਕਣਕਾਂ ਬੀਜੀਆਂ ਸੀ। ਤਾਂ ਇਹਦੀ ਕਣਕ ਦੀ ਤੁਸੀਂ ਗਰੋਥ ਵੇਖ ਸਕਦੇ ਹੋ 272 ਵੈਰਾਈਟੀ ਦੀ। ਖਾਸ ਗੱਲ ਇਹ ਕਿ ਇਹਦੀ ਥੱਲਿਓਂ ਜਿਹੜੀ ਨਾੜੀ ਹੁੰਦੀ ਹੈ, ਬਹੁਤ ਹੀ ਜ਼ਿਆਦਾ ਮੋਟੀ ਹੁੰਦੀ ਹੈ। ਤੁਸੀਂ ਵੇਖ ਸਕਦੇ ਹੋ ਗੋਭ ਭਰ ਚੁੱਕੀ ਹੈ ਤੇ ਆਹ ਸਿੱਟਾ ਤੁਸੀਂ ਵੇਖ ਸਕਦੇ ਹੋ ਇਹਦੇ ਵਿੱਚ ਤਿਆਰ ਵਾ। ਮੈਂ ਤੁਹਾਨੂੰ ਕੱਢ ਕੇ ਦਿਖਾ ਦਿੰਦਾ ਕਿ ਸਿੱਟਾ ਇਹਦੇ ਵਿੱਚ ਬਣ ਕੇ ਤਿਆਰ ਵਾ ਤੇ ਬਸ ਥੋੜ੍ਹੇ ਕੁ ਦਿਨਾਂ ਤੱਕ ਇਹ ਬਾਹਰ ਆਉਣਾ ਸਟਾਰਟ ਹੋ ਜਾਏਗਾ। ਹੋਰ ਸਵਾਗਤ ਹੈ ਜੀ ਤੁਹਾਡਾ life farming ਦੇ YouTube channel ਦੇ ਵਿੱਚ। ਤੇ ਤੁਸੀਂ ਆਹ ਵੇਖ ਰਹੇ ਹੋ ਜੀ 272 ਵੈਰਾਈਟੀ। ਤੇ ਮੈਂ ਤੁਹਾਨੂੰ ਸਿੱਟਾ ਇਹਦਾ ਕੱਢ ਕੇ ਵਿਖਾਉਣਾ ਜੀ। ਇੱਕ ਹੱਥ 'ਚ ਫੋਨ ਫੜਿਆ, ਦੂਜੇ ਹੱਥ ਮੈਂ ਫੋਨ ਕੱਢਣ ਡਿਆ। ਲਓ ਜੀ ਦੋਸਤੋ, ਚੈੱਕ ਕਰੋ ਜੀ ਇਹਦਾ ਸਿੱਟਾ ਕਿ ਬਿਲਕੁਲ ਤਿਆਰ ਵਾ ਜੀ, ਵੇਖ ਸਕਦੇ ਹੋ। ਤੇ ਪੂਰਾ ਸਿੱਟਾ ਬਣ ਚੁੱਕਿਆ ਜੀ, ਤੁਸੀਂ ਵੇਖ ਸਕਦੇ ਹੋ ਕਿ ਕੁੰਡੀਆਂ ਬਿਲਕੁਲ ਤਿਆਰ ਵਾ, ਬਸ ਸਿੱਟਾ ਬਾਹਰ ਨਿਕਲਣ ਦੀ ਤਿਆਰੀ ਵਿੱਚ ਵਾ। ਤੇ ਆਹ ਕਣਕ ਦੀ ਗਰੋਥ ਜੀ, ਤੇ ਆਹ ਇਹਨੂੰ ਸਿੱਟਾ ਪਿਆ ਜੀ, ਤੁਸੀਂ ਵੇਖ ਸਕਦੇ ਹੋ। ਬਹੁਤ ਸੋਹਣੀ ਕਣਕ ਦੀ ਗਰੋਥ ਹੈ, ਵਾਹ ਕੇ ਬੀਜੀ ਸੀ। ਤੇ ਜਿੱਦਾਂ ਆਪਣੇ ਕਿਸਾਨ ਭਰਾ ਪਿਛਲੇ ਬੀਜਦੇ ਸੀ, ਮਤਲਬ ਵਾਹ ਕੇ ਜ਼ਮੀਨ ਚੰਗੀ ਤਰ੍ਹਾਂ ਪਹਿਲਾਂ ਹਲ ਨਾਲ ਵਾਹ ਕੇ, ਸੁਹਾਗਾ ਫੇਰ ਕੇ ਫਿਰ ਉੱਤੇ ਡਰਿਲ ਕੀਤੀ ਸੀ ਜ਼ਮੀਨ ਤੇ ਇਹਦੇ ਉੱਤੇ। ਤੇ 272 ਵੈਰਾਈਟੀ ਜੀ, ਤੁਸੀਂ ਸਿੱਟਾ ਇਹਦਾ ਵੇਖ ਸਕਦੇ ਹੋ, ਬਹੁਤਾ ਬਣ ਕੇ ਤਿਆਰ, ਬਸ ਬਾਹਰ ਨਿਕਲਣ ਦੀ ਤਿਆਰੀ ਦੇ ਵਿੱਚ ਆ। ਤੁਸੀਂ ਵੇਖ ਸਕਦੇ ਹੋ ਗੋਭ ਭਰ ਚੁੱਕੀ ਹੈ ਤੇ ਆਹ ਨਾਲੀ ਦੇ ਵਿੱਚ ਸਿੱਟਾ ਬਣ ਕੇ ਤਿਆਰ ਹੈ ਜੀ। ਤੇ ਆਹ ਇਹਦਾ ਸਿੱਟਾ ਮਤਲਬ ਬਣ ਗਿਆ ਜੀ, ਤੁਸੀਂ ਵੇਖ ਸਕਦੇ ਹੋ। ਇਹ ਗੋਭ ਦੇ ਵਿੱਚ ਸਿੱਟਾ ਵਾ, ਤੁਸੀਂ ਵੇਖ ਸਕਦੇ ਹੋ ਕਿ ਜਿਹਨੂੰ ਮੱਖੀ ਆਪਾਂ ਕਹਿ ਦਿੰਦੇ, ਬਿਲਕੁਲ ਤਿਆਰ ਵਾ ਤੇ ਕਾਫੀ ਲੰਬਾਈ 'ਚ ਸਿੱਟਾ ਬਣਿਆ ਵਾ। ਸੋ ਕਣਕ ਦੀ ਗਰੋਥ ਵੀ ਬਹੁਤ ਜ਼ਿਆਦਾ ਚੰਗੀ ਹੈ। ਇਹ ਹੈਗੀ ਹੈ ਜੀ 272 ਵੈਰਾਈਟੀ ਸ੍ਰੀ ਰਾਮ ਵਾਲਿਆਂ ਦੀ। ਤੇ ਇੱਧਰ ਹੈਗੀ ਜੀ 327 ਵੈਰਾਈਟੀ। ਤੇ ਇਹ 10 ਏਕੜ ਲਗਾਈ, ਇਹ ਵੀ ਸਾਡੇ ਨਾਲ ਦੇ ਕਿਸਾਨ ਭਰਾ ਦਾ ਖੇਤ ਵਾ। ਤੇ ਇੱਧਰ ਹੈਗੀ ਜੀ 826 ਵੈਰਾਈਟੀ। ਤੁਸੀਂ ਵੇਖ ਸਕਦੇ ਹੋ 327 ਕਣਕ ਦੀ ਗਰੋਥ ਤੁਸੀਂ ਵੇਖ ਸਕਦੇ ਹੋ। ਇਹ ਵੀ ਥੋੜ੍ਹੇ ਕੁ ਦਿਨਾਂ ਤੱਕ ਆਪਣੇ ਸਿੱਟੇ ਬਾਹਰ, ਮਤਲਬ ਗੋਭ ਵੀ ਭਰ ਚੁੱਕੀ ਹੈ ਤੇ ਸਿੱਟੇ ਬਾਹਰ ਕੱਢਣੇ ਇਹਦੇ ਵੀ ਮਤਲਬ ਨਿਕਲਣੇ ਸਟਾਰਟ ਹੋ ਜਾਣਗੇ।
ਤੇ ਇਹਦੇ ਉੱਤੇ ਮੋਮ ਜਿਹੀ ਦਵਾਈ ਕੀਤੀ ਸੀ ਸਪਰੇਅ ਨੂੰ ਰੋਕਣ ਵਾਸਤੇ, ਨਦੀਨ ਨੂੰ ਸਪਰੇਅ ਕੀਤੀ ਸੀ ਨਦੀਨ ਨੂੰ ਕੰਟਰੋਲ ਕਰਨ ਵਾਸਤੇ। ਤਾਂ ਇਹਦੇ ਵਿੱਚ ਤੁਸੀਂ ਵੇਖ ਸਕਦੇ ਕੋਈ ਬੂਟਾ ਨਦੀਨ ਦਾ ਨਹੀਂ ਹੈਗਾ, ਖਾਸ ਕਰਕੇ ਗੁੱਲੀ ਡੰਡਾ, ਕਿ ਗੁੱਲੀ ਡੰਡਾ ਨਹੀਂ ਮਰਦਾ, ਪਰ ਇਹਦੇ ਵਿੱਚ ਕੰਟਰੋਲ ਪੂਰਾ ਹੋ ਗਿਆ ਜੀ। ਸੋ ਤੁਸੀਂ ਵੇਖ ਸਕਦੇ ਹੋ। ਤੇ ਇਹਦੇ ਵਿੱਚ 327 ਵੈਰਾਈਟੀ, ਇਹਦੇ ਵਿੱਚ ਨਦੀਨ ਕਿਤੇ ਕਿਤੇ ਹੈਗਾ ਵਾ, ਇਹਦੇ ਵਿੱਚ ਕੰਟਰੋਲ ਥੋੜ੍ਹਾ ਘੱਟ ਹੋਇਆ ਸੀ ਤੇ ਪਰ ਇੰਨਾ ਜ਼ਿਆਦਾ ਨਹੀਂ ਹੈ, ਕੋਈ ਨੁਕਸਾਨ ਨਹੀਂ ਮਤਲਬ ਕਰਦੇ ਇਹਦੇ ਕਣਕ ਦੇ ਝਾੜ ਨੂੰ। ਤੇ ਆਹ ਹੈਗੀ ਜੀ 272 ਵੈਰਾਈਟੀ ਤੇ ਇੱਧਰ ਹੈਗੀ ਜੀ 327 ਵੈਰਾਈਟੀ। ਸੋ ਧੰਨਵਾਦ ਤੁਹਾਡਾ ਲਾਈਵ ਵਿੱਚ ਜੁੜਨ ਵਾਸਤੇ। ਸੋ ਫੇਰ ਵੀਡੀਓ ਸਾਂਝੀ ਕਰਾਂਗੇ ਤੇ ਫੇਰ ਤੁਹਾਨੂੰ ਦੱਸਾਂਗੇ ਕਣਕਾਂ ਦੇ ਹਾਲ ਜਦੋਂ ਇਹ ਕਣਕ ਦੇ ਸਿੱਟੇ ਬਾਹਰ ਆਉਣਗੇ। ਸੋ ਧੰਨਵਾਦ ਤੁਹਾਡਾ ਲਾਈਵ ਵਿੱਚ।